ਹਾਂਜੀ ਦੋਸਤੋ, ਕੀ ਹਾਲ ਚਾਲ? ਮੈਂ ਕਰਨ ਨੂੰ ਕੁਝ ਹੈ ਨਹੀਂ, ਚਲੋ ਵੀਡੀਓ ਬਣਾ ਲੈਂਦੇ। ਨਵੇਂ ਵਲੌਗ ਵਿੱਚ ਸਵਾਗਤ ਹੈ। ਅੱਜ ਤੁਹਾਨੂੰ ਮੈਂ ਦਿਖਾਨਾ ਮੀਲ ਦੁਪਹਿਰ ਦੀ ਕੀ ਸੀਗੀ। ਸਵੇਰ ਤੱਕ ਖਾ ਪੀ ਲਿਆ ਸੀ ਤੇ ਦੇਖਦੇ ਹਾਂ ਫਰਿੱਜ ਦੇ ਅੰਦਰ ਕਿਆ ਕੁਝ ਪਿਆ। ਫਰਿੱਜ ਦੇ ਅੰਦਰ ਤਾਂ ਵੀਰੇ ਖਾਲੀ ਪਿਆ, ਗਰੀਬਾਂ ਦਾ ਫਰਿੱਜ ਹੈ।
ਚੁੱਪ!
ਤੇ ਬਾਹਰੋਂ ਸਮਾਨ ਸਮੂਨ ਪਿਆ ਲਿਆਉਣ ਵਾਲਾ। ਤੇ ਚੀਟ ਮੀਲ ਦਿਖਾਨਾ ਤੁਹਾਨੂੰ ਦੁਪਹਿਰ ਦੀ ਬਣਾ ਕੇ ਕਿਵੇਂ ਦੀ ਹੁੰਦੀ ਹੈ, ਤੁਹਾਨੂੰ ਵੀ ਦੱਸਦਾ ਤੇ ਵਧੀਆ ਲੱਗੇਗੀ, ਤੁਸੀਂ ਵੀ ਘਰੇ ਬਣਾ ਕੇ ਖਾਈਓ। ਸਸਤੀ ਜੀ ਹੈ, ਹੋਮਮੇਡ ਰੈਸਪੀਆਂ ਸਾਰੀਆਂ। ਚਲੋ ਜੀ, ਮੀਲ ਦਿਖਾਨਾ ਹੁਣ ਮੈਂ ਤੁਹਾਨੂੰ ਅੱਗੇ।
कौन है ये लोग? कहां से आते हैं ये?
ਮਿਲਿਆ ਨਹੀਂ ਯਾਰ, ਫਰੀ ਫਾਨ ਚ ਹੀ ਬਣਾਉਣਾ ਪਏਗਾ ਕਿਉਂਕਿ ਭਾਂਡੇ ਧੋਣ ਵਾਲਿਆਂ ਕੌਣ ਧੋਏਗਾ, ਇੰਨਾ ਟਾਈਮ ਤਾਂ ਇਸ 'ਚ ਹੀ ਲੱਗ ਜਾਏਗਾ। ਸਮਾਨ ਮੈਂ ਕੱਟ ਲਿਆ, ਇਹ ਹਰਾ ਧਨੀਆ, ਹਰੀ ਮਿਰਚ, ਮੂਲੀ, ਪਿਆਜ਼, ਟਮਾਟਰ ਤੇ
अबे जल्दी बोल, कल सुबह पनवेल निकलना है।
ਇੱਕ ਨਿੰਬੂ ਤੇ ਆ ਪਈਆਂ ਸੋ ਸਮਾਨ ਗੰਦ ਪਿਆ, ਇਹਨੂੰ ਕੂੜੇ 'ਚ ਸੁੱਟ ਕੇ ਆਉਣਾ ਪਹਿਲਾਂ ਜਾ ਕੇ ਇਕੱਠਾ। ਦੁਪਹਿਰ ਦਾ ਵੀ ਸਮਾਨ ਆਇਆ ਪਿਆ, ਘੀਆ ਬਣਿਆ ਪਿਆ ਤੇ ਦਹੀਂ ਲਿਆਉਣ ਲਈ, ਰਾਇਤਾ ਬਣਾਵਾਂਗੇ। ਕੂੜਾ ਚੱਕਦਾ ਪਹਿਲਾਂ ਕਰੋ, ਕੂੜੇ 'ਚ ਸੁੱਟ ਕੇ ਆਵਾਂ ਪਹਿਲਾਂ ਤਾਂ ਕਰੋ। ਚੱਲ ਵੀਰੇ ਚੱਲ, ਕੂੜੇ ਆਪਣੀ ਜਗ੍ਹਾ ਜਾ। ਲਓ ਜੀ,
आग लगा दी, आग लगा दी, आग लगा दी।
ਸਮਾਨ ਪਾ ਦਈਏ ਇਹਦੇ ਅੰਦਰ ਸਾਰਾ ਤੇ ਹਰਾ ਧਨੀਆ ਰੱਖ ਲੈਂਦੇ ਹਾਂ, ਬਾਅਦ ਮਾ ਪਾਵਾਂਗੇ। ਇਹ ਹਰਾ ਪਿਆ ਟਮਾਟਰ ਤੇ ਉਸ ਤੋਂ ਬਾਅਦ ਆਪਾਂ ਪਾ ਲੈਂਦੇ ਹਾਂ ਦੋ ਸੌਸ। ਦੋ ਸੌਸ ਪਾ ਕੇ ਲਓ ਜੀ, ਨਿੰਬੂ ਨਿਚੋੜ ਦਿੰਦੇ ਹਾਂ। ਇਹ ਪਹਿਲਾਂ ਆਪਾਂ ਅਜਵੈਨ, ਅਜਵੈਨ ਦੀ ਚੁਟਕੀ, ਕਿਉਂਕਿ ਇਹ ਪਾਚਨ ਸ਼ਕਤੀ ਸਹੀ ਰੱਖਦੀ ਆ ਆਪਣਾ। ਤੇ ਉਸ ਤੋਂ ਬਾਅਦ ਆਪਾਂ ਪਾਣਾ ਕਾਲਾ ਨਮਕ, ਜੇ ਚਿੱਟਾ ਨਮਕ ਲੈਣਾ ਚਿੱਟਾ ਨਮਕ ਲੈ ਲਓ ਤੁਸੀਂ। ਹਰਾ ਧਨੀਆ, ਮਿਰਚ ਜੇ ਤੁਸੀਂ ਖਾਂਦੇ ਹੋ ਤਾਂ ਪਾ ਸਕਦੇ ਹੋ, ਵੈਸੇ ਤਾਂ ਮੈਂ ਇਹ ਮਾੜੀ ਜਿਹੀ ਪਾਣਾ। ਮੁਰਮੁਰੇ, ਕੱਲੇ ਮੁਰਮੁਰੇ ਪਾਣੇ ਆਪਾਂ, ਜਿੰਨਾ ਤੁਹਾਡਾ ਦਿਲ ਹੈ, ਤਿੰਨ ਚਾਰ ਮੁੱਠੀਆਂ। ਤੇ ਠੀਕ ਹੈ, ਇਹ ਹੈਗੇ ਕਾਲੇ ਛੋਲੇ, ਕਾਲੇ ਛੋਲੇ ਮੁੱਠੀ ਪਾ ਦੋ। ਸਿੰਪਲ ਗਿਰੀ, ਮਿਕਸ ਡਾਈਟ, ਉਹ ਛੱਲੀ ਦੇ ਦਾਣੇ ਤੇ ਲੋਬੀਆ ਤੇ ਕਾਲੇ ਛੋਲੇ, ਮੂੰਗਫਲੀ, ਹਰਾ ਧਨੀਆ ਪਾ ਕੇ ਦੇਖੋ, ਐਵੇਂ ਸੋਹਣਾ ਲੱਗਣ ਲੱਗ ਜਾਂਦਾ ਬਸ, ਹੋਰ ਕੁਝ ਨਹੀਂ। ਠੀਕ ਹੈ ਜੀ, ਹੁਣ ਆਪਾਂ ਇਹਨੂੰ ਖਾ ਕੇ ਟੇਸਟ ਕਰਕੇ ਦੱਸਦੇ ਹਾਂ ਕਿਵੇਂ ਸਵਾਦ ਬਣਿਆ। ਤੇ ਹੁਣ ਥੋੜ੍ਹੀ ਦੇਰ ਬਾਅਦ ਤਿਆਰ ਸ਼ਿਆਰ ਹੋਵਾਂ, ਨਹਾ ਧੋ ਲਈਏ ਤੇ ਉਸ ਤੋਂ ਬਾਅਦ ਚੱਲਦੇ ਹਾਂ ਫਿਰ ਆਪਾਂ। ਫਿਰ ਆਪਾਂ ਜਾਣਾ ਤੁਹਾਨੂੰ ਪਤਾ ਗਰਾਊਂਡ। ਗਰਾਊਂਡ ਲਈ ਉੱਪਰ ਪੁਦੀਨਾ ਪਿਆ, ਨਿੰਬੂ ਪਾਣੀ ਬਣਾ ਕੇ ਰੱਖ ਦੇਣਾ ਫਰਿੱਜ 'ਚ, ਠੰਡਾ ਹੋ ਜਾਏਗਾ। ਮਿਲਦੇ ਆਪਾਂ ਹੁਣ ਆਪਾਂ ਗਰਾਊਂਡ 'ਚ। ਓਕੇ, ਪਹਿਲਾਂ ਉਹ ਹਾਂ, ਰੁਕ ਜਾਓ, ਰੁਕ ਜਾਓ, ਪਹਿਲਾਂ ਖਾ ਕੇ ਤਾਂ ਦੱਸ ਦਈਏ ਕਿਵੇਂ ਬਣਿਆ। ਖੜ੍ਹ ਜਾਓ 2 ਮਿੰਟ, ਖੜ੍ਹ ਜਾਓ 2 ਮਿੰਟ। ਚੈੱਕ ਕਰਕੇ ਦੱਸਦਾ ਮੈਂ ਤੁਹਾਨੂੰ ਕਿਵੇਂ ਬਣੀ ਹੈ ਗੁਰੂ। ਆਹ ਦੇਖੋ, ਸੋਹਣੀ ਲੱਗ ਰਹੀ ਨਾ ਕਿੰਨੀ।
ਗੱਲਬਾਤ ਮੇਰੇ ਘਰ ਵਰਗੀ ਰੀਸ ਨਹੀਂ ਕੋਈ। ਉਹ ਵਾਲਾ ਸੀਨ ਨਹੀਂ ਨਾ ਇੱਥੇ। ਲਾਓ ਨਿੰਬੂ ਪਾ ਦੇ, ਲਾਓ ਟਮਾਟਰ ਡਾਲ ਦੇ, ਵੀਰੇ ਘਰੇ ਸਾਫ ਸੁਥਰਾ ਬਣਾਓ, ਖਾਓ। ਓਕੇ, ਮਿਲਦੇ ਆ ਫਿਰ ਆਪਾਂ ਗਰਾਊਂਡ ਜਾ ਕੇ, ਠੀਕ ਹੈ? ਨਹਾ ਧੋ ਲਈਏ। ਨਾਲ ਨਾ ਆਪਾਂ ਕੋਈ ਡਰਿੰਕ ਕਰਨੀ ਨਹੀਂ ਹੈਗੀ, ਉਹ ਮਤਲਬ ਨਾ ਡਰਿੰਕ ਕਰਨੀ ਹੈ, ਨਾ ਸੌਫਟ ਡਰਿੰਕ ਪੀਣੀ ਆਪਣਾ। ਇਹਦੇ ਨਾਲ ਆਪਣਾ 1 ਲੀਟਰ ਜਾਂ 2 ਲੀਟਰ ਪਾਣੀ ਪੀਣਾ ਇਹਦੇ ਨਾਲ ਨਾਲ, ਠੀਕ ਹੈ ਨਾ? ਕਿਤੇ ਤੁਸੀਂ ਇਹਨੂੰ ਹਜਮ ਕਰਨ ਦੇ ਚੱਕਰ 'ਚ ਕੋਲਡ ਡਰਿੰਕ ਪੀ ਲਓ, ਕਿਤੇ ਉਸ ਚੀਜ਼ ਤੋਂ ਬਚਣਾ। ਸਿੰਪਲ ਆਪਾਂ ਪਾਣੀ ਪੀਣਾ ਸੌਫਟ। ਲਓ ਜੀ, ਚੱਲੀਏ ਫਿਰ ਆਪਾਂ ਗਰਾਊਂਡ 'ਤੇ ਮਿਲਦੇ ਹਾਂ।
ਕਰਦੇ ਹੋਏ ਪਹੁੰਚ ਗਏ ਆਪਾਂ ਗਰਾਊਂਡ, ਕਿਉਂਕਿ ਮਿਹਨਤਾਂ ਦਾ ਦੌਰ ਚੱਲ ਰਿਹਾ। ਅਸੀਂ ਕਿਉਂ ਨਾ ਮਿਹਨਤ ਕਰੀਏ ਬਾਈ ਜੀ, ਅਸੀਂ ਕਿਉਂ ਪਿੱਛੇ ਰਹੀਏ? ਹੁਣ ਵੀਰੇ ਉਰੇ ਕੋਈ ਰੀਲ ਨਹੀਂ ਬਣਾ ਰਿਹਾ, ਉਰੇ ਸਾਰੇ ਮਿਹਨਤ ਕਰ ਰਹੇ ਆ ਬੱਚੇ ਆਪਣਾ। ਤੁਸੀਂ ਵੀ ਆ ਜਾਓ ਗਰਾਊਂਡ, ਮਿਹਨਤ ਕਰਦੇ ਆਪਾਂ। ਰਨਿੰਗ ਤੋਂ ਬਾਅਦ ਮੈਨੇ ਕਿਹਾ ਜਲਦੀ ਉੱਠਕ ਬੈਠਕਾਂ ਲਾ ਲਈਏ, 10 10 12 ਖਿੱਚ ਕੇ ਲਾਈਏ, ਫਿਰ ਆਪਾਂ ਇੱਕ ਹੋਰ ਗੇੜਾ ਲਾਣਾ ਨਾਲ ਦੀ।
ਗਰਮੀ ਬਹੁਤ ਹੈ ਯਾਰ। ਤੇ ਖਾਓ ਬਰਗਰ, ਖਾਓ ਤਲੀਆਂ ਵੀ ਚੀਜ਼ਾਂ। ਹਲੇ ਤਾਂ ਵੀਰੇ ਤੁਹਾਡਾ ਪਾਚਨ ਸ਼ਕਤੀ ਵਧੀਆ, ਫਿਰ ਪਤਾ ਚੱਲੇਗਾ ਬਾਅਦ 'ਚ। ਜਦੋਂ ਦਿਲ ਦੇ ਅੰਦਰ ਦਰਦ ਹੋਏਗਾ ਨਾ ਕਿੱਲੀ ਵਾਂਗ, ਜਦੋਂ ਗੈਸ ਬਣੇਗੀ ਦਿਮਾਗ 'ਤੇ, ਫਿਰ ਚੜ੍ਹੇਗੀ ਜਦੋਂ ਗੈਸ ਦਿਮਾਗ 'ਤੇ, ਫਿਰ ਭੱਜੋਗੇ ਡਾਕਟਰਾਂ ਤੋਂ। ਡਾਕਟਰਾਂ ਤੋਂ ਜਾਣ ਤੋਂ ਪਹਿਲਾਂ ਵੀਰੇ ਗਰਾਊਂਡ 'ਤੇ ਆ ਜਾਓ। ਉਹਦੇ ਕਿਹੜਾ ਕੋਈ ਫੀਸ ਹੈ, ਫ੍ਰੀ 'ਚ ਆਉਣਾ, ਫ੍ਰੀ 'ਚ ਜਾਣਾ। ਹੁਣ ਕਾਰਡੀਓ ਲਾਣਾ, ਨਿੰਬੂ ਪਾਣੀ ਪਾ ਲਿਆ ਕਰਦਾ, ਡੀਹਾਈਡਰੇਟ ਤੋਂ ਬਚ ਜਾਂਦਾ ਬੰਦਾ, ਗਰਮੀ ਜ਼ਿਆਦਾ। ਕਾਰਡੀਓ ਲਾਉਂਦੇ ਹੁਣ ਜਾ ਕੇ ਆਪਣੀ ਜਗ੍ਹਾ ਤੇ। ਆ ਕਹਿੰਦੇ ਗੋਪੀ ਉਹਨਾਂ ਦੋ ਜਣੇ ਆ ਗਏ, ਕਹਿੰਦੇ ਇੱਕ ਗੇੜਾ ਲਾ ਕੇ ਆਏ, ਘੰਟਾ ਹੋ ਗਿਆ ਆਂਦੇ ਨੂੰ, ਲੇਟ ਹੋ ਗਏ। ਗੋਪੀ ਬੜੀ ਸਲੋ ਚੱਲਦਾ ਗੁਰੂ। ਕੋਈ ਗੱਲ ਨਹੀਂ ਗੋਪੀ, ਤੇਰੀ ਵੀਡੀਓ ਜਾਏਗੀ ਹੁਣ ਦੇਖੀ। ਚੱਲ ਪੁਸ਼ਅਪ ਲਾ ਫਟਾਫਟ, ਪੁਸ਼ਅਪ ਲਗਵਾਨਾ। ਗੋਪੀ ਦੇਖਦਾ ਕਿੰਨੇ ਪੁਸ਼ਅਪ ਲਾਉਂਦਾ। ਗੋਪੀ ਇੱਧਰ ਦੇਖ ਕੇ, ਗੋਪੀ ਦੇਖਦੇ ਕਿੰਨੇ ਪੁਸ਼ਅਪ ਲਾਉਂਦਾ। ਆ ਜਾ ਜੋਸ਼ੀ ਤੂੰ ਵੀ। ਇਹ ਤਾਂ ਬੰਦਾ ਫੋਨ 'ਚ ਹੀ ਬੜਾ ਰਹਿੰਦਾ ਗੁਰੂ, ਫੋਨ ਆ ਇਹਦੀ ਜ਼ਿੰਦਗੀ ਅਸਲੀ। ਇਹ ਹੁੰਦੇ ਆ ਅਸਲੀ ਪੁਸ਼ਅਪ। ਕਿੱਧਰ? ਹਾਂ ਹਾਂ, ਇਹ ਆ ਅਸਲੀ ਪੁਸ਼ਅਪ, ਕੀ ਬਾਤ ਆ। ਚੱਲ ਚੱਲ, ਖਿੱਚ ਕੇ ਲਾ ਦੇ, ਵਧੀਆ। ਹੋ ਗਏ ਡਨ। ਹੁਣ ਲਾਵਾਂਗੇ ਆਪਾਂ ਪੇਟ ਮਸਲ ਕਾਰਡੀਓ, ਬਸ ਥੋੜਾ ਜਿਹਾ ਲਾਣਾ, ਅੱਜ ਥੱਕ ਗਏ, ਰਾਉਂਡ ਜ਼ਿਆਦਾ ਲਾ ਲਏ ਸੀ। ਜੋਸ਼ੀ ਲੇਟ ਹੋ ਗਿਆ ਅੱਜ ਕੱਲ, ਕੀ ਗੱਲ?
ਲੇਟ ਨਾ ਹੋਏ, ਉਹਦੇ ਕਰਕੇ ਲੇਟ ਹੋਏ, ਜਾਮ ਲੱਗਿਆ ਸੀ ਨਾ ਅੱਜ ਤਾਂ।
ਜਾਮ ਜ਼ਿਆਦਾ ਲੱਗ ਗਿਆ ਸੀ ਕਹਿੰਦੇ। ਚਲੋ ਕੋਈ ਨਹੀਂ, ਕੱਲ ਨੂੰ ਜਲਦੀ ਆ ਜੀ ਫਿਰ।
ਮਿਲਿਆ ਪ੍ਰਥਮ ਤੇ ਕਰੇਗਾ ਚੈਨਲ ਨੂੰ ਸਬਸਕ੍ਰਾਈਬ ਇਹ। ਤੇ ਪ੍ਰਥਮ, ਕੀ ਕਹਿਣਾ ਚਾਹੋਗੇ, ਵੀਡੀਓ ਕਿਵੇਂ ਲੱਗਦੀ ਹੈ ਤੁਹਾਨੂੰ?
ਬਹੁਤ ਤਗੜੀ ਲੱਗਦੀ ਹੈ ਜੀ, ਤੁਸੀਂ ਸਾਰੇ ਵੀ ਲਾਈਕ ਸਬਸਕ੍ਰਾਈਬ ਕਰੋ ਜੀ।
ਚੰਗਾ ਜੀ, ਫਿਰ ਮਿਲਦੇ ਹਾਂ ਕੱਲ ਨੂੰ ਨੈਕਸਟ ਵਲੌਗ ਦੇ ਅੰਦਰ। ਇੱਕ ਨਵਾਂ ਦਿਨ ਚੜ੍ਹੇਗਾ ਤੇ ਨਵਾਂ ਕੁਝ ਸਿਖਾਏਗਾ ਆਪਾਂ ਸਾਰਿਆਂ ਨੂੰ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਚੰਗਾ।